ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਰਾਮਪੁਰੇ, ਬਾਈ ਮੰਗੇ ਕੋਲੋਂ ਪਹੁੰਚੇ ਆ। ਬਾਈ ਕੋਲੋਂ ਚਾਰ ਪੰਜ ਝੋਟੀਆਂ ਸੇਲ ਆ, ਚੰਗੀ ਕੁਆਲਿਟੀ ਦੀਆਂ ਤੇ ਚੰਗੀਆਂ ਝੋਟੀਆਂ ਸੂਈਆਂ ਸਵਾਈਆਂ, ਇੱਕ ਗੱਭਣ ਆ। ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਪੁੱਤ?
ਹੋਰ ਠੀਕ ਜੇ?
ਵਧੀਆ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ, ਉਹਦੀ ਕਿਰਪਾ ਨਾਲ ਚੱਲਣਾ ਕੰਮ। ਬੰਦੇ ਦਾ ਕੀ ਆ, ਉਹਦਾ ਅੱਜ ਮੇਰਾ ਕੱਲ ਕਿਸੇ ਦਾ, ਕੱਲ ਕਿਸੇ ਦਾ।
ਹਾਂਜੀ ਹਾਂਜੀ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂ, ਬੰਦੇ ਨੂੰ ਵੀ। ਹਾਂਜੀ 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 ਹਾਂਜੀ।
ਅੱਜ ਚਾਰ ਪੀਸ ਤੇ ਪੰਜ? ਚਾਰ।
ਚਾਰ ਆ ਆਪਣੇ ਕੋਲ, ਤਿੰਨ ਝੋਟੀਆਂ ਮਾਲਵੇ ਦੀਆਂ, ਇੱਕ ਮੱਝ ਇਧਰੋਂ ਆਪਾਂ ਲਈ ਲਾ ਲਓ ਜੇ ਵਿੱਚ ਬਈ ਕੋਈ ਗੱਲ ਨਹੀਂ ਲੈਂਦੇ, ਅੱਗੇ ਕਿਹੜੇ ਆਪਾਂ ਨਹੀਂ ਲੈਂਦੇ, ਇਧਰੋਂ ਅੱਗੇ ਵੀ ਲੈਂਦੇ ਨੇ।
ਹਾਂਜੀ ਹਾਂਜੀ, ਸੱਚਾਈ ਹੈ ਤੁਹਾਡੀ ਕੇ। ਹਾਂਜੀ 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 ਹਾਂਜੀ, ਨਹੀਂ ਲੈਂਦੇ ਤੇ ਗਏ, ਇੱਧਰ ਦਾ ਹੀ ਕੰਮ ਚਲਾਇਆ ਵਾਂਗੇ ਪਹਿਲਾਂ।
ਹਾਂ ਹਾਂ ਹਾਂ, ਬਸ ਬਸ ਬਸ, ਹਾਂ ਉਹ ਵੀ ਹੈਗੀ ਆਪਣੇ ਕੋਲ।
ਹਾਂਜੀ ਹਾਂਜੀ, ਤੁਹਾਡਾ ਕੰਮ ਇਹ ਵੀ ਸੱਚਾਈ ਦਾ ਵਾ, ਤੁਸੀਂ ਪਹਿਲਾਂ ਦੱਸ ਦਿਆਂ ਵੀ ਆਹ ਆਹ ਗੱਲ ਜੇ, ਆਣ ਕੇ ਵੇਖ ਲਓ।
ਨਾ ਨਾ, ਤੈਨੂੰ ਪਤਾ ਆਪਣਾ ਆਹ ਗੱਲ, ਬਸ ਬਸ, ਸ਼ੁਰੂ ਤੋਂ ਆਪਣੀ ਆਦਤ ਆ। ਕੋਈ ਡੰਗਰ ਆਪਣਾ ਅੱਠ ਪੈਰਾਂ ਦੇ ਬੱਚੇ ਤੁਹਾਡੇ ਸਾਹਮਣੇ ਲਾਏ ਮਈਆਂ ਪਸਮਾਈਆਂ।
ਹਾਂਜੀ ਹਾਂਜੀ, ਨਹੀਂ ਹਾਂਜੀ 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 ਹਾਂਜੀ, ਬੱਚੇ ਸਾਡੇ ਸਾਹਮਣੇ ਲਾਏ ਆ।
ਹਾਂ ਹਾਂ, ਤੁਹਾਡੇ ਸਾਹਮਣੇ ਲਾਏ ਆ, ਕੋਈ ਇੱਕ ਕਿੱਲੋ ਦਾ ਝੂਠ ਨਾ ਹੋਊਗਾ, ਕੋਈ ਦੋ ਡੰਗ ਚ ਹੋਊਗਾ, ਤਿੰਨ ਡੰਗ ਚ ਹੋਏ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂ,
ਤੇ ਆਹ ਝੋਟੀ ਦੀ ਡਿਟੇਲ ਪਿੰਡ ਪਹਿਲਾਂ ਦੱਸ ਦਿਓ।
ਪਹਿਲਾਂ ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਸ਼ਹਿਰ ਦੇ ਬਿਲਕੁਲ ਕੋਲ ਹੀ ਆ, ਸ਼ਹਿਰ ਦੇ ਵਿੱਚ ਹੀ ਪਿੰਡ ਰਾਮਪੁਰਾ, ਚੀਤਾ ਰਾਮਪੁਰਾ ਵੱਜਦਾ।
ਠੀਕ ਹੈ ਠੀਕ ਹੈ ਠੀਕ। ਤੇ ਫੋਨ ਨੰਬਰ ਦੱਸ ਦਿਓ।
9871183013, 8146629013, ਦੋ ਨੰਬਰ ਦੇ।
ਠੀਕ ਹੈ ਠੀਕ, ਦੋ ਨੰਬਰ ਤੇ।
ਹਾਂ, ਪਹਿਲਾਂ ਝੋਟੀ ਹੈ, ਚਾਰ ਦੰਦ ਆ।
ਆਹ ਝੋਟੀ ਦੀ ਡਿਟੇਲ ਦੱਸੋ। ਚਾਰ ਦੰਦ, ਕੁੰਡੀ ਕੰਢੀ ਵੇਖੋ।
ਹਾਂ, ਕੱਟਾ ਵਾ ਜੇ, ਝੋਟੀ ਕੋ 9-10 ਕਿਲੋ ਦੁੱਧ ਹੈਗਾ ਜੀ, 8 ਕਿਲੋ ਲਾਓ ਤੇ ਪੱਕਾ।
ਆਹ ਵੇਖੋ ਭਾਈ ਨੌ। ਠੀਕ ਹੈ, ਭਾਵੇਂ ਦੋ ਡੰਗ ਚ ਹੈਗਾ।
ਹਾਂ, ਕਿਉਂ ਆਈਆਂ ਆਪਣੇ, ਆਈਆਂ ਕੱਲ ਆਪਣੇ ਕੋਲ।
ਹਾਂਜੀ ਹਾਂਜੀ, ਭਾਵੇਂ ਦੋ ਡੰਗ ਚ ਚਵਾ ਲਿਓ, ਝੋਟੀ ਸਾਫ਼ ਹੈ ਲੇਵੇ ਦੀ।
ਹਾਂ ਹਾਂ, ਦੋ ਡੰਗ ਛੱਡ ਕੇ ਚਾਰ ਡੰਗ ਚੋਏ। ਥਾਣ ਮਾੜਾ ਜਿਹਾ ਪਸਮਾ ਕੇ ਲੰਮਾ ਕੀਤਾ, ਬਾਕੀ ਥਾਣ 'ਚ ਕੋਈ ਫਰਕ ਨਹੀਂ ਹੈਗਾ, ਨਾ ਚਵਾਜ ਪਸਮਾਜ ਕੋਈ ਵੱਧ ਨਾ ਹੋਊ, ਕੋਈ ਘੱਟ ਨਾ ਹੋਊ।
ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਰੇਟ ਵੇਖਿਓ ਜਾਇਜ਼ ਹੀ ਅੱਜ ਕਰਨੇ ਬਸ।
ਇਹ
ਝੋਟੀ ਵੱਡੀ ਆ।
ਦੇਣਾ ਹੀ ਨਵੀਂ ਗੱਲ ਤੇ ਠੀਕ ਪੂਰਾ ਉਦੋਂ ਰੇਟ ਕਿਹੜੇ ਹੁੰਦੇ ਨਾ, ਆਪਣਾ ਮਾਲ ਮਹਾਰਾਜ ਦੀ ਮਿਹਰ ਨਾਲ ਉਦੋਂ ਵੇਚ ਗਿਆ।
ਆ ਸਿੰਗ ਸੁੰਗ ਵੇਖ ਲਓ। ਆ ਵੇਖ, ਆ ਲੇਵੇ ਦੀ ਸਾਫ਼ ਹੈ ਝੋਟੀ।
ਹਾਂ, ਚਵਾਈ ਬਹੁਤ ਚੰਗੀ ਹੈ।
ਤੇ ਉਧਰ ਮਾਲ ਸਾਰਾ ਵੇਖ ਗਿਆ ਆਪਣਾ।
ਉਧਰ ਵੇਖਿਆ ਮਾਲ ਆਪਣਾ, ਮਹਾਰਾਜ ਦੀ ਮਿਹਰ ਨਾਲ ਗਾਈ ਤੇ ਸਮਝ ਲਓ ਵੀ ਇਹਨੇ ਫੋਨ ਆ ਕੋਈ ਗੱਲ ਕਰਨ ਵਾਲੀ ਆਹ ਲਓ, ਧਾਰ ਮਾਰ ਕੇ ਵਿਖਾਈ ਦੀ।
ਠੀਕ ਹੈ ਠੀਕ ਹੈ। ਧਾਰ ਮਾਰ ਕੇ ਵਿਖਾਉਂਦੇ ਉਦਾਂ। ਹਾਂ ਠੀਕ ਹੈ, ਚੋਣ ਚੰਗੀ।
ਉਹ
ਬੱਚਾ ਕੋਈ ਨਹੀਂ, ਲਾ ਲਓ ਜੀ।
ਨਹੀਂ, ਕੋਈ ਗੱਲ ਨਹੀਂ।
ਅੱਛਾ ਅੱਛਾ, ਆ ਵੇਖੋ ਸਾਫ਼ ਹੈ, ਧਾਰ ਤੋਂ ਕੋਈ ਭੂਰ ਛੱਟਾ ਨਹੀਂ ਆ।
ਹਾਂ, ਕੋਈ ਭੂ ਛਟਾ ਕਿਸੇ ਰੱਖਣਾ ਕੋਈ ਗੱਲ।
ਹਾਂਜੀ, ਝੋਟੀ ਵੀ ਸਾਫ਼ ਹੈ, ਸਿੰਗ ਛੋਟਾ ਉਹਦਾ।
ਹਾਂ, ਸਿੰਘ ਥੋੜਾ ਪਹਿਲੇ ਚਾਰ ਦੰਦ ਆ, ਝੋਟੀ ਤੋਂ 10 11 ਕਿਲੋ ਕਰਦੀ ਪਈ, ਇਹ ਨਹੀਂ ਮੇਰਾ 15 ਕਿਲੋ ਕਰਨਾ, ਮੈਂ 10 11 ਕਿਲੋ ਵਾਲੇ ਪੈਸੇ ਮੰਗਣੇ ਆਪਾਂ।
ਹਾਂਜੀ, ਚਾਰ ਦੰਦ। ਅੱਛਾ, ਆ ਵੇਖੋ ਥਣ ਥੁਣ ਕੁਆਲਿਟੀ ਵੇਖੋ, ਨਹੀਂ ਚੰਗਾ ਲੰਮਾ ਥਣ। ਤੇ ਹੁਣ ਰੇਟ ਬਸ ਜਾਇਜ਼ ਹੀ ਜਗ੍ਹਾ ਦੇਣਾ ਆਪਾਂ।
ਇੱਕ 10 ਦੀ ਦੇ ਦਈਏ, ਲੱਖ ਦੀ ਦੇ ਦਈਏ।
ਮੈਂ ਕਿਹਾ ਜਾਇਜ਼ ਹੀ ਆਪੇ ਕਰ ਦਿਓ। ਲੱਖ ਦੀ?
ਹਾਂ, 95 ਦੇ ਦਈਏ, 95 ਦੇ ਦਈਏ,
ਮੈਂ ਕਿਹਾ ਇਹ ਵੀ ਜਾਇਜ਼। ਹਾਂਜੀ, ਤੁਸੀਂ ਆਪ ਹੀ ਘਟਾਈ ਜਾਓ।
90,000 ਦੀ ਦੇ ਦਈਏ। ਹੋਰ ਦੱਸ ਹੁਣ, ਠੀਕ ਹੈ 90 ਕਿ ਨਹੀਂ?
ਨਹੀਂ ਜਾਇਜ਼ ਹੀ ਆ।
ਹੁਣ ਵੇਖ ਲੈ, ਇਹਦੇ ਵਿੱਚ ਕੋਈ ਜਾਇਜ਼ ਹੀ ਨਹੀਂ,
ਨਹੀਂ ਜਾਇਜ਼ ਹੀ, ਕੋਈ ਨਹੀਂ।
ਨਹੀਂ ਵੇਖਦੀ ਝੋਟੀ ਇਹ ਤੇ ਵਪਾਰੀ ਵੀ ਲੈ ਕੇ ਵੇਚ ਸਕਦਾ।
ਨਜਾਇਜ਼ ਕੋਈ ਨਹੀਂ, ਕਿੰਨੇ ਦੀ ਨਹੀਂ। ਹਾਂ ਹਾਂ, ਕੋਈ ਬਹੁਤੇ ਜ਼ਿਆਦਾ ਕਮਾਉ ਵੇਚ ਸਕਦਾ ਭੈਣ ਭਰਾ।
ਹਾਂਜੀ ਹਾਂਜੀ ਹਾਂਜੀ,
90,000 ਦੀ ਝੋਟੀ ਨਾਲ ਬਾਕੀ ਛੋਟ ਛਾਟ ਕਰ ਦਾਂਗੇ, ਕੋਈ ਗੱਲ ਨਹੀਂ।
ਕਰ ਦਾਂਗੇ। ਠੀਕ ਠੀਕ ਹੈ, ਠੀਕ।
ਕੋਈ ਜੇ ਭੈਣ ਭਰਾ ਫੋਨ ਕਰੂ ਲੋੜ ਦੇ ਕਿਸੇ ਦੀ।
ਝੋਟੀ ਜ਼ਿਆਦਾ ਚੰਗੀ ਆ। ਮੈਂ ਫੇਸ ਕੁਆਲਿਟੀ ਵਿਖਾਣਾ ਝੋਟੀ ਨੂੰ, ਸਿੰਗ ਜ਼ਿਆਦਾ ਛੋਟਾ ਵਾ।
ਹਾਂ ਹਾਂ, ਆਈ ਆ ਨਾ ਪਰਸੋਂ ਆਈਆਂ ਝੋਟੀਆਂ ਦਿਹਾੜੀ ਸਾਂਭ ਸੁੰਭਣ ਵਾਲੀਆਂ, ਦੋ ਝੋਟੀਆਂ 11-12 ਕਿਲੋ ਕਰਦਾ।
ਮੈਂ ਕਿਹਾ ਘੁਮਾ ਦਿਓ ਝੋਟੀ ਥਾਂ ਥੋੜਾ। ਠੀਕ ਹੈ, ਠੀਕ ਹੈ। ਮੈਂ ਕਿਹਾ ਸੂਈ ਝੋਟੀ ਠੰਡੀ ਸੀਲ ਫੁੱਲ ਤੇ 90,000 ਦੀ, ਕੋਈ ਨਹੀਂ ਮਾਨਤਾਨ ਫੋਨ ਤੇ ਕਰ ਦਾਂਗੇ ਹੋਰ।
ਹਾਂ, ਆ ਵੀ ਝੋਟੀ ਤਾਜੀ ਸੂਈ ਜੇ,
ਠੀਕ ਹੈ।
ਆ ਬੱਚਾ ਕੱਟਾ ਜੇ ਮਗਰ ਜੀ।
ਇਹਦੇ ਵੀ ਕੱਟਾ ਅੱਛਾ
ਦੁੱਧ ਇਹਦੇ ਕੋ 11 12 11 ਕਿਲੋ ਕੋਈ ਡੱਬੇ ਲਾ ਕੇ ਖੜੇ।
11 ਕਿਲੋ।
ਹਾਂ, ਜੇ ਬੱਚੇ ਨੂੰ ਛੱਡ ਦੇ ਇੱਕ ਥਾਂ ਤੇ ਤਿੰਨਾਂ ਥਾਂ 'ਚ 10 ਕਿਲੋ ਦੁੱਧ ਚੋਏ।
ਠੀਕ ਹੈ, ਠੀਕ। ਤਿੰਨਾਂ ਥਣਾਂ। ਠੀਕ ਠੀਕ।
ਹਾਂ, ਤੇ ਗੱਲਾਂ ਬਾਤਾਂ ਨਾਲ ਨਹੀਂ ਹੋਊਗਾ 10 ਕਿਲੋ, ਲੀਟਰ ਮਾਰਨ ਵਾਲਾ ਹੋਊਗਾ।
ਹਾਂਜੀ ਹਾਂਜੀ। ਇਹ ਵੀ ਤਾਜੀ।
ਇਹ ਨਾ ਆਖੇ ਚੱਡੇ ਤੋਂ ਮੈਂ ਚੱਡਾ ਘੱਟ ਹੋਈ ਦੁੱਧ ਨਹੀਂ, ਦੁੱਧ ਤੇ ਖੁੱਲਾ ਹੈ ਨਾ ਝੋਟੀ ਦੇ।
ਠੀਕ ਹੈ, ਠੀਕ।
ਹਾਂ, ਲਾ ਲਈ 2-2.5 ਕਿਲੋ।
ਕਈ ਲੇਵੇ ਘੱਟ ਵਿਖਾਉਂਦੀਆਂ ਉਦਾਂ ਝੋਟੀਆਂ, ਝੋਟੀ ਉਦਾਂ ਇਹ ਵੀ ਸਾਫ਼ ਆ। ਆਣ ਕੇ ਵੇਖ ਕੇ ਤਸੱਲੀ ਕਰਕੇ ਖੜੇ।
ਇੱਥੇ ਲੈ।
ਆਹ ਵੇਖ, ਸਾਫ਼ ਹੈ ਝੋਟੀ ਇਹ ਵੀ।
ਹਾਂ, ਝੋਟੀ ਬਹੁਤ ਸਾਫ ਹੈ ਵੀ, ਇਹ ਵੀ ਉਹ।
ਇੱਧਰ ਕੋਈ ਨਹੀਂ, ਥੱਲੇ ਸਿੱਧੀ ਮਾਰ ਮਾ। ਕੈਮਰੇ ਤੋਂ ਮਾੜੀ ਡਰਦੀ ਆ, ਵੇਖੋ ਕੈਮਰੇ ਵੱਲ ਵੇਖ ਕੇ ਡਰਦੀ।
ਹਾਂ ਹਾਂ ਹਾਂ,
ਕੋਈ ਨਹੀਂ, ਥੱਲੇ ਮਾਰੋ ਇਹਨੂੰ।
ਪਸਮੀ ਨਹੀਂ ਝੋਟੀ।
ਪਸਮੀ ਨਹੀਂ। ਹਾਂਜੀ,
ਹਾਂ, ਕਾਲਾ ਛੱਟਾ ਜਿਹਾ ਵੱਜਣਾ, ਚੰਗੀ ਵਾਲੀ ਕੋਈ ਗੱਲ ਨਹੀਂ।
ਠੀਕ ਹੈ, ਠੀਕ। ਆਣਗੇ ਇੱਥੇ ਤਸੱਲੀ ਕਰਕੇ ਖੜੇਗੇ।
ਕੋਈ ਗੱਲ ਨੀ ਕਿਸੇ ਰਕਮ ਦੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਆਖੋ ਕੋਈ ਉਹਦਾ ਪਸਮੀ ਨਹੀਂ ਤਾਂ ਕਰਕੇ ਜਾਪਦੀ ਆ।
ਹਾਂ ਹਾਂ,
ਆਹ ਵੇਖੋ, ਕੋਈ ਨਹੀਂ, ਨਾ ਮਾਰੋ ਥੱਲੇ, ਫੇਰ ਮੁੜ ਕੇ ਕਮੈਂਟਾਂ 'ਚ ਆਖ ਦਿੰਦੇ ਨੇ ਥੱਲੇ ਦੁੱਧ ਡੋਲਦੇ ਆ ਵਪਾਰੀ।
ਕੋਈ ਗੱਲ ਨਹੀਂ ਤੇ। ਹਾਂ, ਨਹੀਂ ਨਹੀਂ, ਥੱਲੇ ਚਲੋ ਕੋਈ ਗੱਲ ਨਹੀਂ, ਮਾਰ ਝੋਟੀ ਕੋ 10-11 ਕਿਲੋ ਦੁੱਧ ਲੀਟਰ ਮਾਰੂੰਗਾ।
ਹਾਂਜੀ ਹਾਂਜੀ ਹਾਂਜੀ। ਤੇ
ਆ ਬੱਚਾ ਵੇਖ ਲੈ ਵੀ ਕਿੰਨੇ ਦਿਨਾਂ ਦਾ।
ਨਹੀਂ ਆਪੇ ਲਾ ਲੇਗਾ ਅੰਦਾਜ਼ਾ ਆਪੇ।
ਹਾਂ, 5-6 ਦਿਨਾਂ ਦਾ ਬੱਚਾ ਜੀ।
ਹਾਂਜੀ ਹਾਂਜੀ।
ਹਾਂ,
ਤੇ ਕੀ ਰੇਟ ਇਹਦਾ?
ਬਿਲਕੁਲ ਯਾਰ, ਇੱਕੇ ਨਹੀਂ ਕਹਿ ਰਹੀ ਹੈ। ਮੁੱਲ ਮੰਗਾਉਣਾ ਇੱਕ 10 15 ਜੋ ਮਰਜ਼ੀ ਲਾ। ਹਾਂ ਨਾ, ਝੋਟੀ 95,000 ਦੀ ਦੇਣੀ।
95 ਦੀ ਪਹਿਲੇ ਨੰਬਰ ਵਾਲੀ, 90 ਦੀ ਦੂਜੇ ਵਾਲੀ 95 ਦੀ।
ਹਾਂ ਹਾਂ, ਇਹ 95 ਦੀ।
ਜੇ ਜੋੜਾ ਹੀ ਖੜੂਗਾ ਹੋਰ ਮਾਨਤਾਨ ਖੁੱਲਾ ਹੋਊਗਾ।
ਹਾਂ, ਥੋੜਾ ਬਹੁਤ ਕਰ ਦਾਂਗੇ। ਝੋਟੀ ਬਹੁਤ ਚੰਗੀ, ਦੁੱਧ 10-11 ਕਿਲੋ ਝੋਟੀ ਕੋ ਚਵਾ ਪਾ ਵਧੀਆ, ਕਾੜ ਵੀ 2-2.5 ਕਿਲੋ ਆ,
ਆਣ ਕੇ ਦੋ ਡੰਗ ਚੋਲੇ ਹੈਗਾ। ਹਾਂ, ਦੋ ਡੰਗ ਆਣ ਕੇ ਚਵਾ ਕੇ ਲੈ ਜੀ ਭਾਵੇਂ।
ਉਹ 10 ਡੰਗ ਭਾਵੇਂ ਚੋਵੇ।
ਠੀਕ ਹੈ, ਠੀਕ ਹੈ।
ਆਹ ਵੀ ਝੋਟੀ ਸੂਈ ਜੀ, ਆਹ ਵੇਖ ਲਓ ਥਣ ਝੋਟੀ ਦਾ।
ਇਹ ਇੱਕ ਮਿੰਟ ਕਰ।
ਦੂਜਾ ਸੂਆ ਜੀ।
ਆ ਵੇਖੋ ਥਾਣ ਵੇਖੋ ਮੈਨੂੰ।
ਹਾਂ, ਉਹ ਬੱਚਾ ਜੀ ਉਹਨੂੰ 20-25 ਦਿਨਾਂ ਲਾ ਲਓ, ਕੋਈ ਮਹੀਨੇ ਦਾ ਲਾ ਲੇ ਸੂਈ ਦਾ, ਇਹ ਨਹੀਂ ਗੱਲ।
ਮੈਂ ਕਿਹਾ ਬੱਚੇ ਤੋਂ ਬਿਨਾਂ ਹੀ ਭਾਵੇਂ ਜੀ। ਇੱਧਰ ਵੇਖੋ, ਆਹ ਵੇਖੋ ਧਾਰਾਂ ਦਾ ਸਾਫ ਇਹਦੀਆਂ।
ਆਹ ਵੇਖ ਲਓ, ਕੋਈ ਚੱਕਰ ਨਹੀਂ, ਧਾਰਾਂ ਬਹੁਤ ਸਾਫ਼ ਹੈ।
ਆ ਵੇਖੋ। ਠੀਕ ਹੈ, ਖੋਲ ਦਿਓ, ਖੋਲ ਕੇ ਵਿਖਾ ਦਈਏ ਇੱਕ ਵਾਰੀ। ਇਹ ਵੀ ਪਹਿਲਾ ਸੂਆ ਨਾ?
ਖੋਲ ਪੁੱਤ। ਦੂਜਾ ਸੂਆ ਜੇ, ਛਿੱਗੀ ਦੀਆਂ ਦੰਦੀਆਂ ਬਰਾਬਰ ਕਰ ਛੱਡੀ।
ਦੂਜਾ ਸੂਆ, ਠੀਕ ਹੈ। ਛੱਗੀ ਹੈ, ਅੱਛਾ।
ਹਾਂ ਹਾਂ, ਇਹਨੂੰ ਕੋਈ ਬੰਨੀਆਂ ਨੂੰ ਲਾ ਲੇ, ਕੋਈ ਮਹੀਨੇ ਦਾ ਲਾ ਲੇ, ਇਹੋ ਕੁਛ ਹੈ।
ਆ ਵੇਖੋ, ਇਹੋ ਕੋ ਆਣ ਕੇ ਵੇਖ ਕੇ ਲੈ ਜਾ।
ਹਾਂਜੀ ਹਾਂਜੀ, ਆ ਕੇ ਵੇਖ ਕੇ ਤਸੱਲੀ ਕਰੇ। ਦੁੱਧ ਇਹਦੇ ਕੋਲ 9-10 ਕਿਲੋ ਹੋਊਗਾ, 9 ਕਿਲੋ ਦੀ ਗਰੰਟੀ ਆ।
ਕਮੈਂਟਾਂ 'ਚ ਆਪੇ ਦੱਸ ਦੇਣਾ ਮੰਗਾ ਭਾ ਵੀ ਜਾਇਜ਼ ਮੁੱਲ ਤੇ ਸੱਚਾਈ ਦੱਸਦਾ ਵਾ।
ਹਾਂ, ਐਵੇਂ ਕਹੀਏ 12 ਦੇ, 13 ਦੇ, 14 ਦੇ,
ਨਾ ਹਾਂ, ਬਸ ਬਸ ਆਪਾਂ ਉਸ ਹਿਸਾਬ ਨਾਲ ਜਿੰਨੇ ਰੁਪਈਏ ਲੈਣੇ ਉਸ ਹਿਸਾਬ ਨਾਲ ਦੁੱਧ।
ਉਸ ਹਿਸਾਬ ਨਾਲ ਦੁੱਧ ਹੀ ਉਹਨਾਂ ਦੱਸਣਾ।
ਹਾਂਜੀ ਹਾਂਜੀ। ਝੋਟੀ ਦੇ ਸਿੰਗ ਇਹਦੇ ਵੀ ਛੋਟੇ ਆ ਵੇਖੋ।
ਹਾਂ ਹਾਂ, ਸਾਫ ਸੁਥਰੀ ਝੋਟੀ ਆ, ਜਿੰਨੇ ਦੀ ਸੱਜਰ ਦੇਣੀ ਹੈ ਨਾ ਹੁਣ ਸਾਰਾ ਸਿਆਲ ਚੋ ਕੇ ਤੋਕੜ ਵੀ ਹੁੰਦੀ ਸੀ।
ਹਾਂਜੀ, ਜਿੰਨੇ ਦੀ ਕਹਿੰਦੇ ਸੱਜਰ ਦੇਣੀ ਓਨੇ ਦੀ ਸਾਰਾ ਸਿਆਲ ਚੋ ਕੇ ਫੇਰ ਓਨੇ ਦੀ ਹੋ ਜਾਣੀ ਹੈ।
ਹਾਂ,
ਆ ਵੇਖੋ, ਭਾਵੇਂ 2 ਮਹੀਨੇ ਦੀ ਚੈੱਕ ਪਾਸ ਕਰਾ ਕੇ ਭਾਵੇਂ ਤੁਹਾਨੂੰ ਦੇ ਦੇ।
ਫੇਰ ਭਾਵੇਂ 65,000 ਦੀ ਦੇ ਦੇ ਯਾਰ, ਦੋਵੇਂ ਚੈੱਕ ਰੱਖੇ 65,000 ਦੇ, ਦੁੱਧ ਮੈਂ 4 ਕਿਲੋ ਹੀ ਹੋਊ।
ਹੈਂ, 4 ਕਿੱਲੋ ਵੀ ਹੋਵੇ, ਠੀਕ ਹੈ।
ਲੈ
ਤੇ ਹੁਣ ਮੁੱਲ ਇਹਦਾ?
ਮੁੱਲ ਝੋਟੀ ਲਈ ਆ ਵੱਧ, ਚਲੋ ਕੋਈ ਗੱਲ ਨਹੀਂ, ਦੇ ਨਫੇ ਅਸੀਂ ਨੇ ਘਾਟੇ ਵੀ ਸਾਨੂੰ ਹਨਾ।
ਹਾਂਜੀ, ਘੱਟ ਹੀ ਚਲੋ। ਹਾਂਜੀ
ਝੋਟੀ ਦੇ ਦਈਏ ਭਾਵੇਂ ਝੋਟੀ 90-95 ਹਜ਼ਾਰ ਦੀ ਵਿਕਦੀ ਆ, ਹਾਂ ਤੇ 85,000 ਦੀ ਝੋਟੀ ਦੇ ਦਈਏ।
ਹਾਂਜੀ, ਬਸ ਮੈਂ ਜਾਇਜ਼ ਹੀ ਡਾ ਹੀ ਦਿੱਤੇ ਸਾਰੇ ਤੁਸੀਂ ਨੇ।
ਹਾਂ, ਦਾਜ ਤੇ ਸਾਰੇ ਵੇਲਾ ਤੇ ਝੋਟੀ ਜਿਹੜਾ ਮਰਜ਼ੀ ਆਖੇ 65,000 ਦੀ ਜਿੱਦਣ ਮਰਜ਼ੀ ਦੇ ਦੇ ਆਪਾਂ ਨੇ।
ਮੈਂ ਸੱਚ। ਹਾਂ ਹਾਂ,
ਦੁੱਧ 8 ਕਿਲੋ ਮਿਣ ਕੇ ਖੜੇ, ਹੋ ਸਕਦਾ 9-10 ਹੀ ਹੋਵੇ, ਪਰ 8 ਕਿਲੋ ਦਾ ਘਾਟਾ ਨਹੀਂ ਅੱਗੇ ਪਾਉਣ ਡਏ ਆ।
ਅੱਛਾ ਅੱਛਾ, ਘੱਟ। ਹਾਂਜੀ ਹਾਂਜੀ ਹਾਂਜੀ।
8 ਕਿਲੋਆਂ ਦੇ ਪੈਸੇ ਲੈਣ ਡੇ ਬਾਬੂ ਤੇ ਯਾਰੇ, ਆਪਾਂ 12-13 ਕਿਲੋਆਂ ਦੇ ਲੈਂਦੇ।
ਵਪਾਰੀ ਆਂਦੇ ਵੀ ਵਪਾਰੀ ਮੁਨਾਫਾ ਲੈਂਦਾ ਤੇ ਵੇਖ ਲਓ ਘਾਟਾ ਵੀ ਇੱਧਰ ਪੈਣ ਡਿਆ ਜੀ।
ਹਾਂ, ਤਾਂ ਸਿੰਗੀ ਵੇਖ ਲਓ ਕਿੱਦਾਂ ਦੀ ਆ।
ਸਿੰਗ ਵੇਖ ਲਓ, ਇਹ 2 ਨੰਬਰ ਦੀ ਭਾਵੇਂ 85 ਦੀ ਉਦਾਂ ਹੈਗੀ, ਜਿੰਨਾ ਪਿੱਠ ਪੁੜਾ ਵਾ।
ਹਾਂ ਸਭ, ਹਾਂ ਹਾਂ, ਇਹ ਸਾਰਾ ਸਿਆਲ ਚ ਹੋਗਾ। ਹੁਣ ਕਿਉਂ ਆਪਣਾ ਚੱਕਰ ਇਹ ਆ ਵੀ ਹੁਣ ਆਪਾਂ ਮਾਲ ਵੇਚਣਾ ਹੁੰਦਾ, ਅਸੀਂ ਘਰ ਨਹੀਂ ਰੱਖਦੇ, ਕਿੰਨੇ ਕੁ ਰੱਖ ਜਾਈਏ।
ਚਲੋ। ਹਾਂਜੀ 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 ਹਾਂਜੀ, ਸਹੀ ਠੀਕ।
ਹਾਂ ਹਾਂ, ਆਹ ਗੱਭਣ ਮਹੀਂ ਆ ਵੀ।
ਇੱਧਰ ਦੇਖੋ, ਥੱਲਿਓਂ ਸਾਫ਼ ਵੇਖੋ ਝੋਟੀ, ਮਾਰੇ ਪੂਈ ਫੜ
ਹਾਂ ਹਾਂ, ਸੂਆ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਹੈਂ ਕੋਈ ਦੰਦ ਨਹੀਂ ਹੋਊਗਾ, ਕੋਈ ਕਿਸੇ ਰਕਮ ਦਾ ਨਹੀਂ।
ਆ ਸਾਫ਼ ਲੈ ਵੀ। ਹਾਂਜੀ ਹਾਂਜੀ,
ਦਿਨ ਉਹਨਾਂ ਦੇ ਮੁਤਾਬਕ ਘਰ ਵਾਲਿਆਂ ਦੇ ਵੀ 28 ਦਿਨ ਨੂੰ ਦਿਨ ਪੂਰੇ ਹੋਣੇ ਆ।
ਠੀਕ ਹੈ,
ਆਂਦੇ ਉੱਤੇ 5-6 ਦਿਨ ਲੈਂਦੀ, ਉੱਤੇ ਖੜੇ ਨਾ ਖੜੇ, ਉਹਦੇ ਭਾਰ ਦੀ ਥਣਾਂ ਦੀ ਗਰੰਟੀ ਹੋਊ।
ਗਰੰਟੀ ਹੋ।
ਦੁੱਧ ਗੜੀ ਕਰਮਾ ਕਿਉਂ ਜੀ?
ਖੋਲ ਕੇ ਵਿਖਾ ਦਿੰਦੇ ਆ ਤੁਹਾਨੂੰ।
ਹਾਂ, ਸਾਹ ਬੜੀ ਆ, ਕਾਲੀ ਵਾਂਗ ਦਾ ਥਾਂ ਵੇਖ ਕਿੱਡਾ ਵਧੀਆ।
ਠੀਕ ਹੈ ਠੀਕ ਹੈ, ਇੱਥੋਂ ਹੀ ਘੁਮਾ ਲਓ। ਆਉਣ ਦਿਓ। ਮੈਂ ਵੇਖੋ ਇਹਦਾ ਰੇਟ ਬਸ ਨਿੱਕਾ ਜਿਹਾ ਹੀ ਕਰਨਾ ਵਾ, ਦੇਣ ਵਾਲੀ ਗੱਲ ਕਰਨੀ ਬਸ,
ਬਸ ਦੇਣ ਵਾਲੀ ਗੱਲ ਪਰ ਰੇਟ ਨਿੱਕਾ ਵਾ, ਪਰ ਬਰਾਬਰੀ ਵੱਡੀਆਂ ਦੀ ਕਰੂ ਦੁੱਧ।
ਵੱਡੀਆਂ ਦੀ ਬਸ ਬਸ।
ਤੇ ਇਹ ਵੀ ਨਾਲ ਗੱਲ ਹੈ, ਜਿੰਨੇ ਦੀ ਮੱਝ ਹੁਣ ਦਵਾਂਗੇ ਲੋਹੜੀ ਤੱਕ ਚੋਗੇ, ਫਿਰ ਸਾਨੂੰ ਓਨੇ ਦੀ ਦੇ ਦੇ, ਬੱਚਾ ਜਿੰਦਾ ਹੋਵੇ।
ਹਾਂਜੀ, ਆਂਦੇ ਲੋਹੜੀ ਤੱਕ ਚੋਗੇ ਫੇਰ ਭਾਵੇਂ ਉਨੀ ਦੀ ਦੇ ਦਿਓ ਸਾਨੂੰ, ਕਿਉਂਕਿ ਆ ਪਤਾ ਹੋਣਾ ਬਾਜ਼ਾਰ ਫੁੱਲ ਹੋ ਗਿਆ ਹੁਣ।
ਆਹੋ, ਸਾਡੇ ਕੋਲ, ਹਾਂ, ਹੁਣ ਕਿਹੜੀ ਆਪਣੇ ਕੋਲ, ਹੁਣ ਸਾਡੇ ਕੋਲ ਰੱਖੀਆਂ ਹੀ ਜਾਂਦੀਆਂ, ਸਾਨੂੰ ਕੋਈ ਮਾੜੀ ਚੰਗੀ ਪਈ ਰਹਿੰਦੀ ਆ।
ਨਹੀਂ, ਹਾਂਜੀ ਹਾਂਜੀ ਹਾਂਜੀ, ਆਪਣਾ ਤੇ ਵਪਾਰ ਲੈਣਾ, ਭਾਵੇਂ 1000 2000 ਵੱਧ ਅਸੀਂ ਤੇ ਫੜਾ ਦੇਣੀ ਹੈ।
ਬਸ ਬਸ। ਹਾਂ, ਵੇਖੋ ਕਿੰਨੀਆਂ ਘਰ ਰੱਖੀਆਂ। ਆਹ ਝੋਟੀ ਆ ਢਿੱਲੀ ਹੋ ਗਈ ਆ, ਇਹ ਥਾਣੇ ਭਲ ਪੈ ਗਈ ਆ, ਹੁਣ ਇਹ ਵੀ 2-4 ਦਿਨ ਰੋਕਣੀ ਪੈਣੀ ਆ।
ਢਿੱਲੀ ਹੋ ਗਈ।
ਤੇ ਤੁਹਾਡੇ ਸਾਹਮਣੇ ਕਿੰਨੀਆਂ ਕੁ ਰੋਕੀ ਜਾਵਾਂਗੇ।
ਹਾਂਜੀ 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 ਹਾਂਜੀ,
70,000 ਦੀ ਦੇ ਦਈਏ।
ਕਰ ਦਿਓ ਮਾਣ ਆਪੇ ਹੀ ਕਿ ਮੈਂ ਨਹੀਂ ਕਰਨਾ।
ਹੈ ਤੇ ਮਾੜੀ ਤੇ ਨਾ 70 ਦੀ ਨਹੀਂ ਮਿਲਦੀ ਨਹੀਂ।
ਨਹੀਂ ਨਹੀਂ, ਹੈਗੀ ਤੇ ਚੰਗੀ ਹੈ। ਬਾ ਵਪਾਰੀ ਨੇ ਆਪਣਾ 1000 2000 ਰੱਖ ਕੇ ਦੇਣਾ।
ਸਿਰਫ 66,000 ਦੀ ਦਵਾਂਗੇ।
66,000 ਦੀ? ਬਸ ਠੀਕ ਆ।
66,000 ਦੀ ਦੇ ਦਾਂਗੇ, ਬਸ ਵੇਖ ਲਓ।
ਝੋਟੀਆਂ ਵੇਖੋ ਸਾਰੀਆਂ, ਮੈਨੂੰ ਯਾਦ ਆ ਲੱਖੋਂ ਅੰਦਰ ਹੀ ਹੈ ਨਾ, ਲੱਖੋਂ ਅੰਦਰ ਹੀ ਆ ਝੋਟੀਆਂ ਸਾਰੀਆਂ, ਨਗੀਨੇ ਝੋਟੀਆਂ, ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ।
ਨਹੀਂ, ਬਹੁਤ ਚੰਗੀ ਚੋਗ ਇਸ ਸਾਰੀਆਂ ਹੀ ਅੰਦਰ ਹੀ ਹਾਂ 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 ਹਾਂ।
ਠੀਕ ਆ, ਠੀਕ ਆ। ਤੇ ਆਪਣਾ ਫੋਨ ਨੰਬਰ ਮਾੜਾ ਦੱਸ ਦਿਓ।
ਫੋਨ ਨੰਬਰ 9871838013, 8146290313 ਨੰਬਰ।
ਠੀਕ ਆ, ਠੀਕ ਆ, ਧੰਨਵਾਦ ਜੀ।
ਧੰਨਵਾਦ।